ਅੱਜ ਪਾਲੇ ਆ ਗੜਾ ਤੁਸੀਂ ਕਿਸਾਨ ਕਿਸਾਨ ਜੀ ਅੱਜ ਜਿਹੜਾ ਰੋਸ਼ ਕੀਤਾ ਗਿਆ ਬੀਜੇਪੀ ਦਾ ਉਮੀਦਵਾਰ ਸੀਗਾ ਦਿਨੇਸ਼ ਸਿੰਘ ਜੀ ਬੱਬੂ ਜਿਹੜੇ ਗੁਰਦਾਸਪੁਰ ਹਲਕੇ ਤੋਂ ਉਮੀਦਵਾਰ ਐਲਾਨੇ ਜਾਣ ਉਹਦਾ ਵਿਰੋਧ ਕੀਤਾ ਗਿਆ ਕੀ ਕਾਰਨ ਰਿਹਾ ਵਿਰੋਧ ਕਰਨ ਦਾ ਕਰਨੇ ਕਿਸਾਨਾਂ ਦੇ ਜੋ ਤਿੰਨ ਕਾਲੇ ਕਾਨੂੰਨ ਪਹਿਲੇ ਇਹਨਾਂ ਲਾਗੂ ਕੀਤਾ ਹੀ ਫਿਰ ਉਹਨਾਂ ਤੇ 13 ਮਹੀਨੇ ਜੋ ਦਿੱਲੀ ਧਰਨਾ ਪ੍ਰਦਰਸ਼ਨ ਚੱਲਿਆ ਆਪਣਾ ਸੰਘਰਸ਼ ਉਸ ਤੋਂ ਬਾਅਦ ਸਰਕਾਰ ਨੇ ਤਿੰਨੇ ਕਾਨੂੰਨ ਵਾਪਸ ਲਏ ਹੀ ਬਾਬਸ ਲੈਣ ਦੇ ਬਾਵਜੂਦ ਵੀ ਇਹਨਾਂ ਕਾਨੂੰਨ ਜੋ ਮੰਗਾ ਮੰਨੀਆਂ ਸੀ ਉਹ ਲਾਗੂ ਨਹੀਂ ਹੋਈਆਂ ਕੀਤੀਆਂ ਉਸ ਤੋਂ ਬਾਅਦ ਦੁਆਰਾ ਅੰਦੋਲਨ ਚੱਲ ਰਿਹਾ ਕਿਸਾਨਾਂ ਨੂੰ ਦਿੱਲੀ ਜਾਣ ਤੋਂ ਰੋਕਿਆ ਜਾ ਰਿਹਾ ਹਰਿਆਣਾ ਸਰਕਾਰ ਬੀਜੇਪੀ ਸਰਕਾਰ ਪੂਰਾ ਰੋਕ ਰਹੀ ਆ ਕਿਸਾਨਾਂ ਨੂੰ ਦਿੱਲੀ ਬਾਰਡਰਾਂ ਤੇ ਬੈਠੇ ਆ ਤਿੰਨ ਮਹੀਨੇ ਹੋ ਗਿਆ ਉਸ ਤੋਂ ਅੱਗੇ ਜੀ ਜੋ ਵੀ ਆਏਗਾ ਹੁਣ ਬੀਜੇਪੀ ਦਾ ਇੱਧਰ ਰੈਲੀ ਹੋਏਗੀ ਕੋਈ ਵੀ ਚੋਣ ਪ੍ਰਚਾਰਨ ਕਰਨ ਆਏਗਾ ਅੱਜ ਤਾਂ ਅਚਨ ਚੇਤ ਪਤਾ ਲੱਗਣ ਤੇ ਕੁਝ ਕਿਸਾਨ ਇਕੱਠੇ ਇਕੱਠੇ ਹੋ ਸਕੇ ਨਾ ਅੱਗੇ ਤੋਂ ਜੋ ਵੀ ਆਣਗੇ ਇਸ ਤੋਂ ਬਾਅਦ ਤੋਂ ਵੱਧ ਕੱਟ ਕਰਕੇ ਪੂਰਾ ਪੂਰੋ ਜ਼ੋਰ ਵਿਰੋਧ ਕੀਤਾ ਜਾਏਗਾ ਕਿ ਪੰਜਾਬ ਭਰ ਵਿੱਚ ਵਿਰੋਧ ਕੀਤਾ ਜਾ ਰਿਹਾ ਕਿਸਾਨਾਂ ਵੱਲੋਂ ਬੀਜੇਪੀ ਪੂਰੇ ਪੰਜਾਬ ਭਰ ਦੇ ਵਿੱਚ ਕੀ ਸੁਨੇਹਾ ਲਾਣਾ ਚਾਹੁੰਦੇ ਹੋ ਤੁਸੀਂ ਅੱਗੇ ਵੋਟਾਂ ਪੈਣੀਆਂ ਸੁਨੇਹਾ ਇਹੀ ਆ ਕਿ ਸਰਕਾਰ ਜਾਤਾਂ ਜੋ ਮੰਗਾ ਮੰਨੀਆਂ ਸੀ ਉਹ ਆਪਣੀਆਂ ਲਾਗੂ ਕਰ ਦੇ ਨਹੀਂ ਤਾਂ ਇਹ ਵਿਰੋਧ ਆ ਪੂਰੋ ਜ਼ੋਰ ਚੱਲੇਗਾ ਇਹਨਾਂ ਨੂੰ ਘਰਾਂ ਚੋਂ ਨਿਕਲ ਨਹੀਂ ਦਿੱਤਾ ਜਾਏਗਾ ਤੇਜ ਸੰਘਰਸ਼ ਕੀਤਾ ਜਾਏਗਾ ਕੀ ਕਹਿਣਾ ਚਾਹੁੰਦੇ ਜਿਹੜਾ ਅੱਜ ਪ੍ਰਦਰਸ਼ਨ ਕੀਤਾ ਕਾਲੀਆਂ ਝੜੀਆਂ ਦਿਖਾ ਲਈਆਂ ਬੀਜ ਦੇ ਨਾਲ ਜੱਟ ਦਾ ਸਾਡੀ ਇਹ ਕਾਲੀਆਂ ਝੜੀਆਂ ਦਿਖਾਉਣ ਦਾ ਮਤਲਬ ਹੈ ਕਿ ਅਸੀਂ ਜੋ 1 ਸਾਲ ਪਹਿਲਾਂ 18 ਮਹੀਨੇ ਲੱਗਦਾ ਸੀ ਕੋਈ ਗੱਲ ਨਹੀਂ 3 ਮਹੀਨੇ ਤੇ ਕਿਸਾਨ ਬੈਠੇ ਸੀ ਜੋ ਵੀ ਸਰਕਾਰ ਨੇ ਸਾਡੀਆਂ ਮੰਗਾਂ ਮੰਨੀਆਂ ਸੀ ਉਹਦੇ ਤੇ ਕੋਈ ਵੀ ਜਿਹੜਾ ਕਾਨੂੰਨੀ ਜਾਮਾ ਨਹੀਂ ਪਨਾਇਆ ਗਿਆ ਜਿਹੜਾ ਮਲਕੀ ਸਾਡੇ ਨਾਲ ਧੋਖਾਵਾਜੀ ਕੀਤੀ ਗਈ ਆ ਜੋ ਨਾ ਕਾਨੂੰਨਾਂ ਦੀ ਮੰਗੀਆਂ ਮੰਗਾ ਹਡੀਆਂ ਮੰਨੀਆਂ ਸੀ ਵੀ ਅਸੀਂ ਲਾਗੂ ਕਰਾਂਗੇ ਉਹ ਨਹੀਂ ਕੀਤੀਆਂ ਉਸ ਤੋਂ ਬਾਅਦ ਤੇ ਦੂਜਾ ਜਿਹੜਾ ਜਦੋਂ ਕਿਸਾਨਾਂ ਨੇ ਦੁਬਾਰਾ ਸੰਘਰਸ਼ ਕਰਨ ਦੀ ਕੋਸ਼ਿਸ਼ ਕੀਤੀ ਹਰਿਆਣੇ ਬਾਰਡਰ ਦੇ ਉੱਪਰ ਜਿਹੜੇ ਨਾਲੇ ਪਲਾਸਟਿਕ ਦੀਆਂ ਗੋਲੀਆਂ ਤੇ ਅਥਰੂ ਪਿਆਸੇ ਗੋਲੇ ਜਿਹੜੇ ਜਿਹੜੇ ਅੱਜ ਕੱਲ ਜੋ ਪਾਕਿਸਤਾਨ ਦੇ ਨਾਲ ਜੰਗ ਜੇ ਲੜਾਈ ਉੱਥੇ ਵੀ ਨਹੀਂ ਕਰ ਸਕਦੇ ਜੋ ਇਹਨਾਂ ਨੇ ਆਪ ਹਰੀ ਅਦਾਗਰੀ ਕੇ ਪੈਸੇ ਦੋਸਤਾਂ ਦੇ ਨਾਗਰ ਕੇ ਬਾਹਰ ਦੇਣੀ ਆ ਇਹ ਕਿਸਾਨਾਂ ਨੂੰ ਇਹਨਾਂ ਨੇ ਨਾ ਕਿ ਬਰੋਧ ਕੀਤਾ ਉਸ ਦਾ ਮਤਲਬ ਵੀ ਇਹ ਜਿਹੜੀਆਂ ਸਾਡੀਆਂ ਮੰਗਾਂ ਨਹੀਂ ਕਿਸਾਨਾਂ ਦੀ ਮੰਨਣ ਦੀ ਕਿਸਾਨਾਂ ਦੇ ਮਜ਼ਦੂਰਾਂ ਦੀ ਵਰਖਲਾ ਪਾਰਟੀ ਹੈ ਸਾਡੇ ਵੋਟਾਂ ਨਾਲ ਇਹ ਸਰਕਾਰਾਂ ਬਣੀਆਂ ਨੇ ਅੱਗੇ ਕੀ ਕਰੋਗੇ ਫਿਰ ਵੋਟ ਪਾਓਗੇ ਵੀ ਨਹੀਂ ਬਿਲਕੁਲ ਨਹੀਂ ਅਸੀਂ ਬਾਈਕਾਟ ਹੈ ਕਿਸਾਨ ਦਾ ਮਜ਼ਦੂਰ ਦਾ ਸਾਰਿਆਂ ਦਾ ਬਾਈਕਾਟ ਜਥੇਬੰਦੀਆਂ ਜਿਹੜੀਆਂ ਇਹ ਭੀਜੇਪੀ ਸਰਕਾਰ ਦਾ ਮੁਰਦਾਬਾ ਕਰ ਲੀਆਂ ਗੀਆਂ ਗੁਰਮੁਖ ਸਿੰਘ ਨਾਮ ਰੋਜੀ ਇਹਨਾਂ ਨੇ ਵਿਰੋਧ ਕੀਤਾ ਜਾ ਰਿਹਾ ਤੁਹਾਡੇ ਲੋਕ ਭਾਜਪਾ ਦਾ ਜਿਹੜਾ ਉਮੀਦਵਾਰ ਸੀ ਰਾਤਨੇ ਸਿੰਘ ਬੱਬੂ ਕੀ ਕਾਰਨ ਹੈਗਾ ਵਿਰੋਧ ਕਰਨ ਦਾ ਦੇਖੋ ਜੀ ਇਹ ਸਰਕਾਰ ਇਹ ਸਰਕਾਰ ਬੀਜੇਪੀ ਸਰਕਾਰ ਕਿਸਾਨਾਂ ਦੀ ਦੁਸ਼ਮਣ ਸਰਕਾਰ ਹੈ ਜੀ ਉਹਨਾ ਕੀਤੇ ਹੋਏ ਵਾਦੇ ਪੂਰੇ ਨਹੀਂ ਕੀਤੇ ਜੋ ਕਿਸਾਨ ਸੰਘਰਸ਼ ਕਰਨ ਲਈ ਜਾ ਰਹੇ ਸੀ ਜੋ ਸੁਖਰਨ ਸਿੰਘ ਉਸ ਨੂੰ ਉਸ ਨੂੰ ਗੋਲੀ ਮਾਰ ਕੇ ਮਾਰ ਦਿੱਤਾ ਗਿਆ ਆ ਤੇ ਬਾਕੀ ਹੋਰ ਜੋ ਕਿਸਾਨ 400 ਕਿਸਾਨ ਜਿਹੜਾ ਜ਼ਖਮੀ ਕੀਤੇ ਗਿਆ ਕਈਆਂ ਦੀ ਅੱਖਾਂ ਚਰ ਗਈਆਂ ਕਈਆਂ ਦੇ ਲੱਤਾਂ ਤੋੜ ਦਿੱਤੀਆਂ ਗਈਆਂ ਇਸ ਤੋਂ ਪਹਿਲੇ ਵੀ ਜਿਹੜਾ ਦੋ ਤਾਈ ਸਾਲ ਪਹਿਲੇ ਮੰਨੀਆਂ ਹੋਈਆਂ ਮੰਗਾ ਹੀ ਜਿਹੜੀਆਂ ਉਹਨਾਂ ਨਹੀਂ ਮੰਨੀਆਂ ਹੋਈਆਂ ਉਹ ਕੋਰੀਆਂ ਨਹੀਂ ਲਾਗੂ ਕੀਤੀਆਂ ਉਹ ਮੰਗਾ ਉਹ ਮੰਗਾ ਹੀ ਮੰਗ ਰਹੇ ਆ ਜੀ ਇਲੈਕਸ਼ਨ ਇਲੈਕਸ਼ਨ ਆ ਗਏ ਨੇ ਵੋਟਾਂ ਵੀ ਪੈਣੀਆਂ ਕੀ ਸੁਨੇਹਾ ਦਿਓਗੇ ਆਪਣੇ ਵੀਰ ਭਰਾਵਾਂ ਦੇ ਸੰਬੰਧਾਂ ਨਾਲ ਪੂਰੇ ਚੋਰ ਦਿਨਾਂ ਦਾ ਵਿਰੋਧ ਕੀਤਾ ਜਾਏਗਾ ਪੂਰੇ ਹਿੰਦੁਸਤਾਨ ਦੇ ਵਿਰੋਧ ਕੀਤਾ ਜਾਏਗਾ